ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਹਰਕੀਰਤ ਸਿੰਘ ਲੈ ਕੇ ਹਾਜ਼ਰ ਹੋਇਆ ਹਾਂ ਖਬਰ ਪੰਜਾਬ ਦੀ, ਜਿਸ ਵਿੱਚ ਪਹਿਲੀ ਖਬਰ ਆ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਕਿਸਾਨੀ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ, ਤਿੰਨ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਵੱਲੋਂ ਕੀਤਾ ਗਿਆ ਸੀਗਾ, ਜਿਸ ਦੇ ਸੰਬੰਧੀ ਜਿਸ ਵਿੱਚ ਆਪ ਸਾਡੇ ਆਪਣੇ ਪੰਜਾਬ ਦੇ ਬਜ਼ੁਰਗ ਮਾਤਾਵਾਂ ਸ਼ਾਮਲ ਹੋਈਆਂ ਸੀ, ਜਿਸ ਦੇ ਸੰਬੰਧੀ ਟਾਈਮ ਦੀ ਬਣੀ ਐਮਪੀ ਹਿਮਾਚਲ ਦੀ ਕੰਗਨਾ ਰਣੌਤ ਨੇ ਟਵੀਟ ਕੀਤਾ ਸੀ ਕਿ ਇਹ ਬਜ਼ੁਰਗ ਮਾਤਾਵਾਂ ਸੌ ਸੌ ਰੁਪਏ ਲੈ ਕੇ ਕਿਸਾਨੀ ਪ੍ਰਦਰਸ਼ਨ ਦੇ ਵਿੱਚ ਸਰਕਾਰ ਦੇ ਖਿਲਾਫ ਬੈਠ ਰਹੀਆਂ ਹਨ। ਪਰ ਇਸ ਦੇ ਚੱਲਦਿਆਂ ਇੱਕ ਮਾਤਾ ਮਹਿੰਦਰ ਕੌਰ ਨੇ ਬਠਿੰਡਾ ਦੀ ਅਦਾਲਤ ਵਿੱਚ ਕੰਗਨਾ ਰਣੌਤ ਦੇ ਇਸ ਟਵੀਟ ਦੇ ਖਿਲਾਫ ਕੇਸ ਦਾਇਰ ਕੀਤਾ ਗਿਆ ਸੀ, ਜੋ ਕਿ ਉਸ ਸਮੇਂ ਤੋਂ ਚੱਲਦੀ ਆ ਰਹੀ ਉਸ ਦੀ ਪੇਸ਼ੀ ਉਸ ਵੀਸੀ ਦੁਆਰਾ ਕਰਾਈ ਜਾਂਦੀ ਸੀ। ਪਰ ਹੁਣ ਅੱਜ ਦੀ ਤਰੀਕ ਦੇ ਵਿੱਚ ਜੱਜ ਸਾਹਿਬ ਨੇ ਉਹਨਾਂ ਨੂੰ ਫਿਜ਼ੀਕਲ ਪੇਸ਼ ਹੋਣ ਦੇ ਲਈ ਹੁਕਮ ਦਿੱਤਾ ਸੀ, ਜਿਸ ਸੰਬੰਧੀ ਅੱਜ ਕੰਗਨਾ ਰਣੌਤ ਬਠਿੰਡਾ ਦੀ ਅਦਾਲਤ ਵਿੱਚ ਪੇਸ਼ ਹੋਈ ਹੈ, ਜਿਸ ਨੇ ਅਦਾਲਤ ਵਿੱਚ ਵੀ ਪੇਸ਼ ਹੋ ਕੇ ਆਪਣੇ ਪੰਜਾਬ ਦੀਆਂ ਮਾਤਾਵਾਂ ਅਤੇ ਮਾਤਾ ਮਹਿੰਦਰ ਕੌਰ ਤੋਂ ਮਾਫੀ ਮੰਗੀ ਹੈ, ਜਿਸ ਨੇ ਉਹ ਆਪਣੀ ਤਰੀਕ ਪੇਸ਼ੀ ਭੁਗਤਣ ਤੋਂ ਬਾਅਦ ਬਾਹਰ ਆ ਕੇ ਮੀਡੀਆ ਦੇ ਸਾਹਮਣੇ ਸਾਰੀਆਂ ਪੰਜਾਬ ਦੀਆਂ ਮਾਤਾਵਾਂ, ਬਜ਼ੁਰਗਾਂ ਤੇ ਮਾਤਾ ਮਹਿੰਦਰ ਕੌਰ ਤੋਂ ਇਸ ਸੰਬੰਧੀ ਮਾਫੀ ਮੰਗੀ ਹੈ ਤੇ ਉਸ ਨੇ ਨਾਲ ਹੀ ਕਿਹਾ ਹੈ ਕਿ ਮੈਂ ਜੋ ਇੱਕ ਟਵੀਟ ਕੀਤਾ ਉਸ ਤੇ ਰੀਟਵੀਟ ਹੋਇਆ ਸੀ, ਜਿਸ ਦੇ ਸੋਸ਼ਲ ਮੀਡੀਆ ਦੇ ਇਨਫਲੂਐਂਸਰਾਂ ਦੁਆਰਾ ਮੀਮ ਬਣਾ ਬਣਾ ਕੇ ਇਸ ਚੀਜ਼ ਨੂੰ ਭੜਕਾਵਾ ਦਿੱਤਾ ਗਿਆ ਸੀ। ਪਰੰਤੂ ਇਸ ਦੇ ਸੰਬੰਧੀ ਦੇਖਿਆ ਜਾਵੇ ਤਾਂ ਉਸ ਨੇ ਇਹ ਟਵੀਟ ਕਰਕੇ ਸਾਡੇ ਮਨਾਂ ਨੂੰ ਠੇਸ ਪਹੁੰਚਾਈ ਸੀ, ਜਿਸ ਦੇ ਸੰਬੰਧੀ ਇਹ ਕੇਸ ਚੱਲਦਾ ਹੈ ਤੇ ਜੋ ਅੱਗੇ ਕੇਸ ਅਦਾਲਤੀ ਕਾਰਵਾਈ ਚੱਲੇਗੀ, ਜੋ ਵੀ ਇਹਦਾ ਫੈਸਲਾ ਆਵੇਗਾ ਉਹ ਅੱਗੇ ਦੇਖਿਆ ਜਾਵੇਗਾ। ਤਾਂ ਹੁਣ ਦੇਖੋ ਅਗਲੀ ਖਬਰ ਲੈ ਕੇ ਆ ਰਹੇ ਹਾਂ, ਜੋ ਕਿ ਬਹੁਤ ਹੀ ਜੋ ਕਿ ਸਾਡੀ ਸਰਕਾਰ ਵੱਲੋਂ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਦੇ ਖਿਲਾਫ ਪੇਸ਼ ਹੁੰਦਾ ਹੈ, ਕਿਉਂ ਕਿਉਂਕਿ ਇਹ ਖਬਰ ਆ ਰਹੀ ਹੈ ਮਲੋਟ ਦੇ ਭੀਟੀ ਵਾਲਾ ਤੋਂ, ਜਿੱਥੇ ਸੰਦੀਪ ਕੁਮਾਰ ਦਾ ਇੱਕ ਮੈਡੀਕਲ ਸਟੋਰ ਹੈ, ਜੋ ਕਿ ਆਪਣਾ ਮੈਡੀਕਲ ਸਟੋਰ 'ਚ ਭੀਟੀ ਵਾਲਾ ਵਿਖੇ ਹੀ ਚਲਾਉਂਦਾ ਹੈ, ਜਿੱਥੇ ਦੋ ਵਿਅਕਤੀ ਉਸ ਦੀ ਦੁਕਾਨ ਤੇ ਆਉਂਦੇ ਹਨ ਤੇ ਉਸ ਤੋਂ ਸਰਿੰਜਾਂ ਦੀ ਮੰਗ ਕਰਦੇ ਹਨ। ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਨੌਜਵਾਨ ਜ਼ਿਆਦਾਤਰ ਜੋ ਕਿ ਨਸ਼ੇ ਦਾ ਆਦੀ ਹੁੰਦੇ ਹਨ, ਉਹ ਸਰਿੰਜਾਂ ਦੇ ਵਿੱਚ ਚਿੱਟੇ ਨੂੰ ਘੋਲ ਕੇ ਤੇ ਟੀਕਾ ਲਗਾ ਲੈਂਦੇ ਹਨ ਤੇ ਆਪਣੀ ਜ਼ਿੰਦਗੀ ਗਵਾ ਦਿੰਦੇ ਹਨ। ਤੇ ਉਹਨਾਂ ਨੇ ਉਸ ਤੋਂ ਸਰਿੰਜਾਂ ਦੀ ਮੰਗ ਕੀਤੀ, ਜਿਸ ਨੇ ਉਨ ਉਹਨਾਂ ਦੀ ਹਾਲਾਤ ਦੇਖ ਕੇ ਉਸ ਨੂੰ ਸਰਿੰਜਾਂ ਦੇਣ ਤੋਂ ਮਨਾ ਕਰ ਦਿੱਤਾ ਅਤੇ ਉਹਨਾਂ ਨੇ ਉਸ ਤੋਂ ਬਾਅਦ ਕੀ ਕੀਤਾ, ਪਹਿਲਾਂ ਤਾਂ ਉਸ ਦੀ ਕੁੱਟਮਾਰ ਕੀਤੀ। ਉਸ ਨੇ ਉਹਨਾਂ ਦੀ ਕੁੱਟਮਾਰ ਕੀਤੀ ਅਤੇ ਉਸ ਨੂੰ ਧਮਕੀਆਂ ਦਿੱਤੀਆਂ ਕਿ ਜੇਕਰ ਤੂੰ ਸਾਨੂੰ ਅੱਗੇ ਤੋਂ ਸਰਿੰਜਾਂ ਨਾ ਦਿੱਤੀਆਂ ਤਾਂ ਤੇਰਾ ਅਸੀਂ ਹਸ਼ਰ ਬੁਰਾ ਕਰਾਂਗੇ। ਧਮਕੀਆਂ ਦੇਣ ਤੋਂ ਬਾਅਦ ਉਸ ਦੀ ਦੁਕਾਨ ਦੇ ਵਿੱਚੋਂ ਜੋ ਸਰਿੰਜਾਂ ਪਈਆਂ ਸੀਗੀਆਂ, ਉਹ ਵੀ ਚੁੱਕ ਲਈਆਂ। ਉਸ ਤੋਂ ਬਾਅਦ ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਜਿਸ ਨੇ ਆਪਣੀ ਸ਼ਿਕਾਇਤ ਦੇ ਵਿੱਚ ਉਹਨਾਂ ਦੋ ਵਿਅਕਤੀਆਂ ਦੇ, ਜੋ ਕਿ ਅਸੀਂ ਨਾਮ ਨਹੀਂ ਉਜਾਗਰ ਕਰਦੇ, ਉਹਨਾਂ ਦੇ ਨਾਮ ਦੇ ਕੇ ਪੁਲਿਸ ਨੂੰ ਨੂੰ ਸ਼ਿਕਾਇਤ ਦੇ ਕੇ ਮਾਮਲਾ ਦਰਜ ਕਰਵਾਇਆ ਹੈ। ਪਰ ਦੇਖਿਆ ਤਾਂ ਇਹ ਜਾਵੇ ਨਾ ਬਈ, ਜੋ ਇਹ ਨਸ਼ਾ ਆਉ- ਆਉਂਦਾ ਹੈ ਤਾਂ ਹੀ ਤਾਂ ਅੱਗੇ ਸਪਲਾਈ ਹੁੰਦਾ ਹੈ। ਕੋਈ ਸਰਕਾਰ ਨੂੰ ਚਾਹੀਦਾ ਗਾ ਇਹ ਨਸ਼ੇ ਨੂੰ ਬਿਲਕੁਲ ਇਸ ਤੇ ਲਗਾਮ ਲਗਾਈ ਜਾਵੇ, ਜੋ ਕਿ ਸਰਕਾਰ ਕਰ ਵੀ ਰਹੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਦੇਖਿਆ ਜਾਵੇ, ਜੇ ਜੇ ਉਹਨਾਂ ਨੌਜਵਾਨਾਂ ਕੋਲ ਨਸ਼ਾ ਆਇਆ ਤਾਂ ਹੀ ਉਹਨਾਂ ਨੇ ਅੱਗੇ ਸਰਿੰਜਾਂ ਦੀ ਮੰਗ ਕੀਤੀ, ਕਿਉਂਕਿ ਉਹਨਾਂ ਨੇ ਉਸ ਨੂੰ ਯੂਜ਼ ਕਰਨਾ ਸੀ, ਇਸ ਲਈ ਉਹ ਸਰਿੰਜਾਂ ਮੰਗ ਰਹੇ ਸੀ। ਸੋ ਦੋਸਤੋ, ਇਸ ਦੇ ਸੰਬੰਧੀ ਕਿਵੇਂ ਤੁਹਾਨੂੰ ਆਪਣਾ ਕਮੈਂਟ ਬਾਕਸ ਵਿੱਚ ਆਪਣੀਆਂ ਰਾਇਆਂ ਸ਼ਾਮਲ ਕਰੋ ਤੇ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ। ਧੰਨਵਾਦ।